ਟ੍ਰਾਇਲ ਤੋਂ ਬਾਅਦ।
ਪੰਜਾਬ ਸਰਕਾਰ ਨੇ ਪੀਐਸਆਈਸੀ ਯਾਨੀ ਪੰਜਾਬ ਸਮਾਲ ਇੰਡਸਟਰੀਜ਼ ਐਂਡ ਐਕਸਪੋਰਟ ਕਾਰਪੋਰੇਸ਼ਨ ਨਾਲ ਸੰਬੰਧਿਤ ਇੱਕ ਅਥਾਰਟੀ ਦਾ ਗਠਨ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਹੁਣ ਜਿਨ੍ਹਾਂ ਦੇ ਵੀ ਪਲਾਟ ਰੱਦ ਹੋਏ ਨੇ, ਉਹ ਆਪਣੀ ਅਪੀਲ ਇਸ ਅਥਾਰਟੀ ਕੋਲ ਪਾ ਸਕਦੇ ਨੇ। ਇਹ ਅਥਾਰਟੀ ਵਿਅਕਤੀ ਵੱਲੋਂ ਦਿੱਤੇ ਡਾਟੇ ਨੂੰ ਵੈਰੀਫਾਈ ਕਰਕੇ ਰੱਦ ਹੋਏ ਪਲਾਟ ਨੂੰ ਰੀਸਟੋਰ ਕਰਕੇ ਦੇਵੇਗੀ। ਮੰਤਰੀ ਸੌਂਦ ਨੇ ਦੱਸਿਆ ਕਿ ਪੂਰੇ ਪੰਜਾਬ 'ਚ ਅਜਿਹੇ ਸੱਤ ਸੌ ਦੇ ਕਰੀਬ ਪਲਾਟ ਨੇ, ਜਿਨ੍ਹਾਂ ਦੀ ਸੀਮਾ ਹੱਦ ਇਸ ਸਾਲ ਦੀ ਤੀਹ ਸਤੰਬਰ ਤੱਕ ਹੈ ਅਤੇ ਇਸ ਤਾਰੀਖ ਤੱਕ ਇਸ ਸੰਬੰਧੀ ਅਪੀਲ ਕੀਤੀ ਜਾ ਸਕਦੀ ਹੈ। ਜਿਹੜੇ ਇਸ ਤੋਂ ਬਾਅਦ ਪਲਾਟ ਰੱਦ ਹੋਣਗੇ, ਉਹਨਾਂ ਲਈ ਛੇ ਮਹੀਨਿਆਂ ਦੇ ਅੰਦਰ ਅੰਦਰ ਅਥਾਰਟੀ ਕੋਲ ਅਪੀਲ ਪਾਈ ਜਾ ਸਕਦੀ ਹੈ।
ਕਈ ਕਾਰਨ ਹੋ ਜਾਂਦੇ ਸੀ ਕਿ ਅੱਜ ਤੱਕ ਜਿੰਨੇ ਪੀਐਸਆਈਸੀ ਦੇ ਰਿਲੇਟਡ ਮੈਟਰ ਸੀਗੇ, ਜਿਹਦੇ ਚ ਪਲਾਟ ਕੈਂਸਲੇਸ਼ਨ ਮੇਨ ਹੈ, ਪਲਾਟ ਕੈਂਸਲੇਸ਼ਨ ਕਿਸੇ ਕਾਰਨਵਸ਼ ਪੀਐਸਆਈਸੀ ਦੇ ਵਿੱਚ ਕਿਸੇ ਵੀ ਉਦਯੋਗਪਤੀ ਦਾ ਪਲਾਟ ਹੋਵੇ ਜਾਂ ਕਿਸੇ ਨੇ ਵੈਸੇ ਪਲਾਟ ਲੱਤਾ ਹੋਵੇ, ਉਹਦੇ ਵਿੱਚ ਕਈ ਕਾਰਨ ਹੋ ਜਾਂਦੇ ਸੀ, ਉਹਨਾਂ ਦੇ ਪਲਾਟ ਕੈਂਸਲ ਹੋ ਜਾਂਦੇ ਸੀ, ਜਿਵੇਂ ਕਿ ਦਿੱਤੀ ਗਈ ਸਮੇਂ ਸੀਮਾ ਤੋਂ ਪਲਾਟ ਨੂੰ ਪ੍ਰੋਡਕਸ਼ਨ ਵਿੱਚ ਨਾ ਲੈ ਕੇ ਆਉਣਾ, ਜ਼ੋਨਿੰਗ ਦੀ ਜਿਹੜੀ ਸੀਗੀ ਉਹਦੀ ਵਾਇਲੈਂਸ ਕਰ ਦੇਣੀ ਤੇ ਜਿਹੜੀ ਪਲਾਟ ਦੀਆਂ ਕਿਸ਼ਤਾਂ ਹੁੰਦੀਆਂ ਸੀ ਉਹ ਸਮੇਂ ਸਿਰ ਨਾ ਭਰਨੀਆਂ। ਇਸ ਤਰ੍ਹਾਂ ਕਰਕੇ ਲਗਭਗ ਲਗਭਗ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਸੌ ਦੇ ਕਰੀਬ ਪਲਾਟ ਸੀ ਜਿਹੜੇ ਕਿ ਕੈਂਸਲ ਹੋ ਚੁੱਕੇ ਸੀਗੇ।